ਮੈਂ ਅਕਸਰ ਕਹਿੰਦਾ ਹੁੰਦਾ ਕਿ ਇਹ ਪਾਰਟੀ ਨਹੀਂ, ਇਹ ਕ੍ਰਿਮੀਨਲ ਮਾਈਂਡ ਪਾਰਟੀ ਆ। ਜਿਹੜਾ ਪੰਜਾਬ ਦਾ ਇੰਚਾਰਜ ਤੇ ਦਿੱਲੀ ਦਾ ਡਿਪਟੀ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਕਹਿੰਦਾ ਕਿ ਸਰਕਾਰ ਬਣਾ ਦਿਓ, ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਲੁੱਟ ਖੋਹ, ਝੂਠ ਸੱਚ, ਕਹਿੰਦਾ ਜੋ ਮਰਜ਼ੀ ਕਰੋ। ਆ ਅਕਾਲੀ ਦਲ ਦੀਆਂ ਵੀ ਸਤਿਕਾਰਯੋਗ ਬੀਬੀਆਂ ਬੈਠੀਆਂ ਨੇ ਆਗੂ ਸਾਡੀਆਂ, ਕਦੇ ਅਕਾਲੀ ਦਲ ਨੇ ਤੁਹਾਨੂੰ ਕਿਹਾ ਕਿ ਜੋ ਮਰਜ਼ੀ ਕਰੋ, ਸੱਚ ਬੋਲੋ ਝੂਠ ਬੋਲੋ, ਕਿ ਸਰਕਾਰ ਬਣਾਓ? ਕਦੇ ਕਿਹਾ ਕਿਸੇ ਆਗੂ ਨੇ? ਤੇ ਇੱਕ ਬੀਬੀਆਂ ਦੀ ਕਾਨਫਰੰਸ ਦੇ ਵਿੱਚ ਮਨੀਸ਼ ਸਿਸੋਦੀਆ ਕਹਿ ਰਿਹਾ, ਕਹਿੰਦਾ ਜੋ ਮਰਜ਼ੀ ਕਰੋ। ਇਹ ਜੋ ਮਰਜ਼ੀ ਕੀ ਆ? ਇਹ ਜੋ ਮਰਜ਼ੀ ਆ ਮੀਡੀਆ ਖੜੀ ਆ ਸਤਿਕਾਰਯੋਗ ਪਟਿਆਲੇ ਦੀ, ਇਹ ਜੋ ਮਰਜ਼ੀ ਜਿਹੜਾ ਕਹਿੰਦੇ ਨੇ ਕਿ ਜੋ ਮਰਜ਼ੀ ਕਰੋ, ਇਹ ਪਤਾ ਜੋ ਮਰਜ਼ੀ ਕੀ ਆ? ਸਾਮ ਦਾਮ ਦੰਡ ਭੇਦ। ਆਮ ਆਦਮੀ ਪਾਰਟੀ ਦੀ ਜਦੋਂ ਇੱਥੇ ਪੈਰ ਪਿਆ ਨਾ ਪੰਜਾਬ ਦੇ ਵਿੱਚ, ਉਹ ਤੋਂ ਬਾਅਦ ਬੇਅਦਬੀਆਂ ਸਟਾਰਟ ਹੋਈਆਂ ਨੇ। ਆ ਲੈਣ ਦਿਓ ਅਕਾਲੀ ਦਲ ਦੀ ਸਰਕਾਰ, ਕਿਉਂਕਿ ਉਦੋਂ ਤਾਂ ਕੇਸ ਹੀ ਸੀਬੀਆਈ ਨੂੰ ਚਲਿਆ ਗਿਆ, ਕਿਉਂਕਿ ਮਾਹੌਲ ਹੀ ਇਦਾਂ ਦਾ ਬਣਾਇਆ ਗਿਆ ਅਕਾਲੀ ਦਲ ਦੇ ਖਿਲਾਫ ਕਿ ਜਾਂਚ ਹੀ ਨਹੀਂ ਕਰਨ ਦਿੱਤੀ ਗਈ, ਸੀਬੀਆਈ ਨੂੰ ਕੇਸ ਚਲਿਆ ਗਿਆ, ਹੋਇਆ ਅੱਜ ਤੱਕ ਕੱਖ ਨਹੀਂ। ਦੋ ਸਰਕਾਰਾਂ ਆ, ਖੂਨੀ ਕਾਂਗਰਸ ਤੇ ਆ ਆ ਜਿਹੜੀ ਨਵੀਂ ਪ੍ਰਜਾਤੀ ਆਈ ਆ ਝਾੜੂ, ਦੋ ਸਰਕਾਰਾਂ ਸਿਰਫ ਬੇਅਦਬੀ ਤੇ ਬਣਾਈਆਂ ਨੇ ਮੁੱਖ ਮੁੱਦਾ ਰੱਖ ਕੇ ਕਿ ਇਨਸਾਫ ਦੇਵਾਂਗੇ। ਦਿੱਤਾ ਇਨਸਾਫ? ਕਹਿੰਦੇ ਸੀ ਚਾਰ ਹਫ਼ਤਿਆਂ 'ਚ ਚੌਵੀ ਘੰਟੇ ਇਨਸਾਫ ਦੇ ਇਨਸਾਫ ਦੇ ਦੇਵਾਂਗੇ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਕਿਉਂ ਨਹੀਂ ਮਿਲਿਆ? ਕਿਉਂਕਿ ਸਿਰਫ ਤੇ ਸਿਰਫ ਦੋ ਅਧਿਕਾਰੀਆਂ ਵੱਲੋਂ ਰਿਕਾਰਡ ਦੇ ਵਿੱਚ ਕੀਤੀ ਹੋਈ ਕਟਿੰਗ ਦਾ ਮੁੱਦਾ। ਜਿੰਨੇ ਮਹਾਰਾਜ ਦੇ ਸਰੂਪ ਪਿੱਛੇ ਛਾਪੇ, ਕੋਈ ਬੰਦਾ ਦਾਰੂ ਪੀ ਕੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬੈਠੇ ਨੇ ਸਾਰੇ, ਸਤਿਕਾਰਯੋਗ ਕੋਕ ਸਾਹਿਬ, ਗੜੀ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਹੋਈ ਕਾਰਵਾਈ ਨੂੰ ਸੁਪਰੀਮ ਕੋਰਟ ਤੱਕ ਕੋਈ ਚੈਲੰਜ ਨਹੀਂ ਕਰ ਸਕਦਾ, ਇੰਡੀਪੈਂਡੈਂਟ ਬੋਡੀ ਆ। ਤਾਂ ਕਰਕੇ ਇਹਨਾਂ ਨੇ ਕਾਨੂੰਨ ਦੇ ਵਿੱਚ ਨਹੀਂ ਉਲਝੇ, ਆਪਣੀ ਪਾਵਰ ਦਿਖਾਉਂਦੇ ਹੋਏ ਡਿਸਮਿਸ ਕੀਤੇ। ਆ ਸਾਰੇ ਬੰਦੇ ਯਾਦ ਰੱਖਿਓ, ਮੀਡੀਆ ਖੜੀ ਆ, ਆ ਸਾਰੇ ਬੰਦੇ ਬਹਾਲ ਹੋਣਗੇ ਕੋਰਟਾਂ ਜਾ ਕੇ। ਮਕਸਦ ਸੋਲਾਂ ਬੰਦੇ ਡਿਸਮਿਸ ਕੀਤੇ, ਨੌ ਲਾਉਂਦੇ ਨੇ, ਰੌਲਾ ਪਾਉਂਦੇ ਨੇ ਧਾਰਮਿਕ ਮੁੱਦੇ ਦਾ। ਕਮਾਲ ਆ ਕਿ ਉਹਨਾਂ ਚੋਂ ਸੋਲਾਂ ਚੋਂ ਇੱਕ ਨੂੰ ਜ਼ਿਲ੍ਹੇ ਦਾ, ਅੰਮ੍ਰਿਤਸਰ ਦਾ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਬਣਾਇਆ ਤੇ ਯੋਜਨਾ ਬੋਰਡ ਦਾ ਚੇਅਰਮੈਨ ਲਾਇਆ। ਹੁਣ ਦੱਸੋ ਕਿ ਇਹ ਚਾਲ ਕੀ ਚੱਲ ਰਹੀ ਆ? ਮੈਂ ਸਪਸ਼ਟ ਤੌਰ ਤੇ ਕਹਿਣਾ ਕਿ ਜਿੰਨੀਆਂ ਵੀ ਪਿਛਲੇ ਦਸ ਸਾਲ ਦੇ ਵਿੱਚ ਬੇਅਦਬੀਆਂ ਹੋਈਆਂ, ਸਿੱਧੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਜ਼ਿੰਮੇਵਾਰ ਆ। ਇਸ ਦੀ ਸਾਜ਼ਿਸ਼ਾਂ ਪਿੱਛੇ ਇਕੱਲੇ ਬੋਲਦੇ ਨਹੀਂ। ਆ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਮਲੇਰਕੋਟਲੇ, ਤਿੰਨ ਸਾਲ ਦੀ ਸਜ਼ਾ ਹੋਈ ਆ ਦਿੱਲੀ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ।
ਸਿੱਧੇ ਸਬੂਤ ਨੇ। ਤੇ ਹੁਣ ਆ ਗਈ ਆ ਆਤਿਸ਼ੀ, ਦਿੱਲੀ ਦੀ ਸਾਬਕਾ ਮੁੱਖ ਮੰਤਰੀ। ਇਹ ਆਤਿਸ਼ੀ ਨਹੀਂ ਬੋਲੀ, ਅੱਜ ਇਹਨੂੰ ਪਿੱਟ ਸਿਆਪਾ ਕਰਨ ਲਈ ਆਪਾਂ ਬੈਠੇ ਆ। ਇਹ ਆਮ ਆਦਮੀ ਪਾਰਟੀ ਦੀ ਘਟੀਆ ਕੁੱਤਿਆਂ ਵਾਲੀ ਸੋਚ ਬੋਲੀ ਆ। ਇਹ ਗੁਰੂ ਤੇਗ ਬਹਾਦਰ ਜੀ ਨੂੰ ਕੁੱਤਿਆਂ ਦੇ ਨਾਲ ਤੋਲਦੇ ਨੇ। ਮੈਂ ਸਾਨੂੰ ਕਹਿਣ ਲੱਗੇ ਸ਼ਰਮ ਆਉਂਦੀ ਆ, ਬੋਲਣ ਲੱਗੇ ਸਾਡੀ ਜ਼ਬਾਨ ਤਿਲਕਦੀ ਆ ਕਿ ਇਹ ਸ਼ਬਦ ਮੂੰਹ ਤੋਂ ਕੱਢੀਏ ਕਿਵੇਂ। ਆਪਾਂ ਸਾਰੇ ਆਗੂ ਦੇਖਿਆ ਬੋਲ ਕੇ ਗਏ ਨੇ ਕਿ ਗਲਤ ਸ਼ਬਦਾਵਲੀ ਬੋਲੀ, ਗਲਤ ਸ਼ਬਦਾਵਲੀ ਬੋਲੀ। ਮੂੰਹ ਤੋਂ ਸਾਡੇ ਇਹ ਨਿਕਲਦਾ ਨਹੀਂ ਅੰਦਰੋਂ ਕਿ ਉਹਨੇ ਕਿਹਾ ਹੋਇਆ ਕਿ ਕੁੱਤਿਆਂ ਦਾ ਸਨਮਾਨ ਕਰਦੇ ਹੋ, ਗੁਰੂਆਂ ਦਾ ਸਨਮਾਨ ਕਰਦੇ ਹੋ। ਸਾਡੇ ਗੁਰੂ ਨੂੰ ਕੁੱਤਿਆਂ ਦੇ ਨਾਲ ਮੇਲ ਕੀਤਾ। ਕਹਿਣ ਲੱਗੇ ਮੇਰੇ ਵੀ ਜ਼ਬਾਨ ਕੰਬ ਰਹੀ ਆ ਕਿ ਨਹੀਂ ਕਹਿ ਹੁੰਦਾ। ਸਾਡੀ ਮਾਨਸਿਕਤਾ ਇਦਾਂ ਦੀ ਆ ਕਿ ਜੇ ਦੁਸ਼ਮਣ ਇਹ ਘਟੀਆ ਸੋਚ ਵੀ ਸਾਡੇ ਗੁਰੂਆਂ ਸਾਹਿਬਾਂ ਨੇ ਬੋਲੇ, ਸਭ ਤੋਂ ਰਿਪੀਟ ਨਹੀਂ ਕਰ ਹੁੰਦਾ ਕਿ ਕਿਹਾ ਕੀ ਇਹਨੇ। ਅਸੀਂ ਸਿਰਫ ਇੰਨਾ ਹੀ ਕਹਿੰਦੇ ਕਿ ਮਾੜਾ ਬੋਲਿਆ ਜੀ, ਘਟੀਆ ਸ਼ਬਦਾਵਲੀ ਬੋਲੀ ਜੀ, ਕਹਿ ਨਹੀਂ ਹੁੰਦਾ ਕਿਉਂਕਿ ਸਾਡੀ ਮਾਨਸਿਕਤਾ, ਪਰ ਇਹਨਾਂ ਦੀ ਮਾਨਸਿਕਤਾ ਨਹੀਂ। ਉਹੀ ਸਾਮ ਦਾਮ ਦੰਡ ਭੇਦ ਆ ਕਿ ਜਿੰਨੀਆਂ ਮਰਜ਼ੀ ਅੱਗਾਂ ਲਾ ਦਿਓ, ਜਿੰਨੇ ਮਰਜ਼ੀ ਬੇਅਦਬੀਆਂ ਕਰਾ ਦਿਓ, ਜਿੰਨੇ ਮਰਜ਼ੀ ਇੱਥੇ ਮਰਾ ਦਿਓ, ਭਰਾ ਭਰਾਵਾਂ ਨੂੰ ਬਾਲ ਪੱਟ ਕਰਾ ਦਿਓ, ਗੋਲੀਆਂ ਮਰਾ ਦਿਓ ਸਰੇਆਮ ਮੁੰਡਿਆਂ ਨੂੰ, ਨੌਜਵਾਨਾਂ ਨੂੰ ਜਿਹੜੇ ਬੋਲਦੇ ਨੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਆਉਣੀ ਚਾਹੀਦੀ ਹੈ ਪੰਜਾਬ 'ਚ ਤਾਂ ਕਿ ਲੁੱਟ ਲਈਏ ਪੰਜਾਬ ਨੂੰ। ਆਹ ਟਰੱਕ ਭਰੇ ਜਾਂਦੇ ਨੇ ਸ਼ੰਭੂ ਨੂੰ ਨੋਟਾਂ ਦੇ, ਜਾ ਕੇ ਦੇਖੋ ਹਾਲਾਤ ਕੀ ਬਣੇ ਪਏ ਨੇ। ਟਰੱਕਾਂ ਦੇ ਟਰੱਕ ਨੋਟਾਂ ਦੇ ਦਿੱਲੀ ਲੈ ਗਏ ਲੁੱਟ ਕੇ। ਮੇਰੇ ਮਿੱਤਰੋ, ਉਹ ਪੰਜਾਬੀਓ, ਬਚਾ ਲਓ ਪੰਜਾਬ ਨੂੰ ਜੇ ਬਚਾ ਸਕਦੇ ਆ। ਧਾਰਮਿਕ ਤੌਰ ਤੇ ਵੰਡੀਆਂ ਸਾਡੀਆਂ ਪਾਤੀਆਂ। ਪੰਜਾਬ ਦੀ ਤੁਹਾਡੀ ਆਪਣੀ ਪਾਰਟੀ ਪੰਥ ਤੇ ਪੰਜਾਬ ਦੇ ਪੰਜਾਬੀ ਦੀ ਪਾਰਟੀ ਤੇ ਇਹਨਾਂ ਨੇ ਝੂਠੇ ਇਲਜ਼ਾਮ ਲਾਏ, ਪਰ ਗੁਰੂ ਬਖਸ਼ਿੰਦਾ ਅੱਜ ਅਕਾਲੀ ਦਲ ਦੇ ਮੋਢਿਆਂ ਤੇ ਚੜ੍ਹਾ ਖੜਿਆ ਆ। ਠੀਕ ਬੋਲ ਕੇ ਗਏ ਨੇ ਸਾਰੇ ਆਗੂ ਕਿ ਅਕਾਲੀ ਦਲ ਉਹ ਹੈ ਕਿ ਅਸੀਂ ਪਿੱਛਾ ਨਹੀਂ ਛੱਡਦੇ, ਲੀਕਾਂ ਕਢਾਵਾਂਗੇ ਲੀਕਾਂ। ਇੱਕ ਪਾਸੇ ਮੁੱਖ ਮੰਤਰੀ ਕਹਿੰਦਾ ਕਿ ਅਕਾਲੀ ਦਲ ਖਤਮ ਹੋ ਗਿਆ, ਫਲਾਣਾ ਜੀ ਢਿਮਕਾ ਜੀ, ਦੰਦਲਾਂ ਪੈਂਦੀਆਂ ਰਾਤ ਨੂੰ ਤੈਨੂੰ। ਉੱਪਰ ਉੱਪਰ ਉੱਠਦਾ ਮੁੱਖ ਮੰਤਰੀ ਕਿ ਹਾਏ ਅਕਾਲੀ ਆ ਗਏ, ਹਾਏ ਅਕਾਲੀ ਆ ਗਏ, ਆ ਗਿਆ ਸੁਖਬੀਰ ਸਿੰਘ ਬਾਦਲ ਤਾਂ ਚੜਿਆ ਆਉਂਦਾ ਹੁਣ। ਹੁਣ ਤੇਰੇ ਵੱਸ ਦਾ ਕੰਮ ਨਹੀਂ ਕੇਜਰੀਵਾਲ, ਸੁਣ ਲੈ, ਸੁਣ ਲੈ ਭਗਵੰਤ ਮਾਨ, ਤੁਹਾਡੇ ਵੱਸ ਦਾ ਕੰਮ ਨਹੀਂ ਇਹ। ਪੰਥ ਤੇ ਪੰਜਾਬ ਤੇ ਪੰਜਾਬੀਆਂ ਦੀ ਪਾਰਟੀ ਆ, ਤੁਹਾਡੇ ਵੱਸ ਦਾ ਕੰਮ ਨਹੀਂ। ਗੋਲੀਆਂ ਮਰਾਓ, ਪਰਚੇ ਕਰੋ। ਹੁਣ ਮੀਡੀਆ ਵਾਲੇ ਦੱਸ ਕੇ ਗਏ ਨੇ ਕਿ ਕੱਲ੍ਹ ਦਾ ਵੈਸੇ ਆਪਾਂ ਦੇਖ ਹੀ ਰਹੇ ਹਾਂ, ਕਹਿੰਦੇ ਜਲੰਧਰ ਪਰਚਾ ਦਰਜ ਹੋ ਗਿਆ ਜੀ। ਉਹ ਮੈਂ ਕਿਹਾ ਜਿੰਨੇ ਮਰਜ਼ੀ ਪਰਚੇ ਪੁਰਚੇ ਕਰ ਲਓ, ਹੁਣ ਨਹੀਂ ਡਰਨਾ ਸੀ ਪਰਚਿਆਂ ਤੋਂ। ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਦੇ ਬੰਦ ਬੰਦ ਕੱਟੇ ਗਏ, ਖੋਪਰੀਆਂ ਲਹਾ ਲੀਆਂ, ਚਰਖੜੀਆਂ ਤੇ ਚੜ੍ਹ ਗਏ। ਉਹ ਤਾਂ ਨਹੀਂ ਡਰੇ, ਪਰਚੇ ਕੀ ਡਰਾਉਣਗੇ ਸਾਨੂੰ?
ਇਸ ਲਈ ਤਕੜੇ ਹੋ ਜਾਓ। ਪਟਿਆਲੇ ਜ਼ਿਲ੍ਹੇ ਦਾ ਅੱਜ ਦਾ ਠਾਠਾ ਮਾਰਦਾ ਇਕੱਠ ਸਿਰਫ ਇੱਕ ਦਿਨ ਦੇ ਸੁਨੇਹੇ ਤੇ। ਮੈਂ ਵਧਾਈ ਦਿੰਦਾ ਸਮੁੱਚੀ ਲੀਡਰਸ਼ਿਪ ਨੂੰ, ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਨੂੰ, ਕਿ ਤੁਹਾਡੀ ਅਗਵਾਈ ਦੇ ਵਿੱਚ ਵੱਡਾ ਇਕੱਠ ਇਹ ਝਣਕਾਰੀ ਦੇ ਰਿਹਾ ਕਿ ਪੂਰੇ ਪੰਜਾਬ ਦੇ ਵਿੱਚ ਜਿੱਥੇ ਅਕਾਲੀ ਦਲ ਮੋਢਿਆਂ ਤੇ ਚੜ੍ਹਿਆ ਆਉਂਦਾ, ਉੱਥੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਵੀ ਅਕਾਲੀ ਦਲ ਹੁਣ ਪੱਬਾਂ ਭਾਰ ਹੋ ਗਿਆ, ਇਹ ਝੂਠੇ ਲੋਕਾਂ ਦੇ ਤਖਤਾ ਪਲਟ ਕਰਨ ਲਈ।
ਕਿ ਜਿਹੜੀ ਇਹ ਆਮ ਆਦਮੀ ਦਾ ਚਿਹਰਾ ਮੁਖੌਟਾ ਲਾਹ ਕੇ ਪੰਜਾਬ 'ਚ ਇਹ ਪਾਰਟੀ ਉਤਰੀ ਹੈ, ਇਹ ਸਾਰੇ ਧਰਮਾਂ ਦੀ ਦੋਖੀ ਹੈ, ਸਾਰੇ ਧਰਮਾਂ ਦੀ ਦੁਸ਼ਮਣ ਹੈ। ਅਸੀਂ ਗੱਲ ਸ਼ੁਰੂ ਤੋਂ ਕਰਾਂਗੇ, ਜਦੋਂ ਇਹਨਾਂ ਦੇ ਚਾਰ ਐਮਪੀ ਗੁੰਮਰਾਹ ਕੀਤਾ ਜਾ ਸਕਦਾ ਹੈ, ਤਾਂ ਇਹਨਾਂ ਨੇ ਧਰਮ ਦਾ ਸਹਾਰਾ ਲਿਆ, ਧਰਮ ਦੀਆਂ ਬੇਅਦਬੀਆਂ ਕਰਨੀਆਂ ਸ਼ੁਰੂ ਕੀਤੀਆਂ, ਸਾਡੇ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਕਰਨੀਆਂ ਸ਼ੁਰੂ ਕੀਤੀਆਂ। ਸਭ ਤੋਂ ਮਹਿਰੌਲੀ ਦਾ ਐਮਐਲਏ, ਉਸ ਟਾਈਮ ਦਾ ਮੌਜੂਦਾ ਐਮਐਲਏ ਸੀ, ਉਹਨੂੰ ਦੋ ਸਾਲ ਦੀ ਸਜ਼ਾ ਵੀ ਹੋ ਗਈ। ਪਰ ਸਾਡੇ ਲੋਕ, ਮੈਨੂੰ ਦੁੱਖ ਹੁੰਦਾ ਹੈ ਕਿ ਲੋਕ ਅੱਜ ਵੀ ਆਮ ਆਦਮੀ ਦਾ ਝੰਡਾ ਚੱਕੀ ਫਿਰਦੇ ਨੇ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਅੱਜ ਵੀ ਇਹ ਆਮ ਆਦਮੀ ਦਾ ਝੰਡਾ ਕਿਉਂ ਚੱਕ ਰਹੇ ਨੇ? ਕਿਉਂ ਇਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਸਾਡੀ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਹੁੰਦੀਆਂ ਨੇ? ਹੁਣ ਦਿੱਲੀ ਦੀ ਵਿਧਾਨ ਸਭਾ 'ਚ ਜਿਹੜੀ ਆਤਿਸ਼ੀ ਹੈ, ਇਹਨਾਂ ਦੀ ਸਾਬਕਾ ਮੁੱਖ ਮੰਤਰੀ, ਇਹ ਸਾਡੇ ਗੁਰੂਆਂ ਨੂੰ ਬੁਰਾ ਭਲਾ ਬੋਲ ਰਹੀ ਹੈ। ਕਿ ਸਾਡਾ ਹੁਣ ਵੀ ਇਹ ਦਿਲ ਕਰਦਾ ਕਿ ਇਹਨਾਂ ਨੂੰ ਵੋਟ ਪਾਈ ਜਾਵੇ? ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ, ਸਾਨੂੰ ਇਹ ਵੋਟ ਪਾਉਣੀ ਚਾਹੀਦੀ ਹੈ ਇਹਨਾਂ ਨੂੰ? ਤੇ ਸਾਨੂੰ ਵਿਰੋਧ ਕਰਨਾ ਚਾਹੀਦਾ ਕਿ ਨਹੀਂ? ਇਸ ਕਰਕੇ ਵੱਧ ਤੋਂ ਵੱਧ ਵਿਰੋਧ ਕੀਤਾ ਜਾਵੇ ਇਹਨਾਂ ਦਾ, ਇਹਨਾਂ ਲਈ ਵੱਡੀਆਂ ਵੱਡੀਆਂ ਸਜ਼ਾ ਦੀ ਮੰਗ ਕੀਤੀ ਜਾਵੇ। ਜੇ ਇਹਨਾਂ ਨੂੰ ਅੱਜ ਵੀ ਥੋੜੀ ਬਹੁਤ ਸ਼ਰਮ ਹੈ ਤਾਂ ਹੁਣੀ ਇਹਨੂੰ ਇਹਦੇ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ। ਮੈਂ ਮੇਰੇ ਵੀਰਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਇਹ ਸਿਰਫ ਮੁਸਲਿਮ ਔਰ ਸਿੱਖ ਧਰਮ ਤੱਕ ਨਹੀਂ, ਇਹਨਾਂ ਨੇ ਹਿੰਦੂਆਂ ਦੀ ਭਗਵਤ ਗੀਤਾ ਖੰਨੇ 'ਚ ਉਹਦੀ ਵੀ ਬੇਅਦਬੀ ਕੀਤੀ। ਇਹ ਨਾਸਤਿਕ ਲੋਕ ਨੇ, ਇਹ ਖੁਦ ਕਹਿੰਦੇ ਨੇ ਇਹ ਨਾਸਤਿਕ ਲੋਕ ਨੇ, ਇਹਨਾਂ ਨੂੰ ਧਰਮਾਂ ਦਾ ਕੋਈ ਲੈਣਾ ਦੇਣਾ ਨਹੀਂ, ਇਹਨਾਂ ਨੂੰ ਸਿਰਫ ਸੱਤਾ ਚਾਹੀਦੀ ਹੈ, ਜਿਹਦੇ ਲਈ ਸਿਸੋਦੀਆ ਵਰਗੇ ਇਹਨਾਂ ਦੇ ਵੱਡੇ ਲੀਡਰ ਖੁਦ ਕਹਿੰਦੇ ਨੇ ਕੁਝ ਵੀ ਕਰਨਾ ਪਵੇ, ਸਾਮ ਸਾਮ ਦਾਮ ਦੰਡ ਭੇਦ ਜੋ ਵੀ ਇਹ ਕਹਿੰਦੇ ਨੇ ਕਰਨਾ ਪਵੇ, ਆਪਾਂ ਨੇ ਸੱਤਾ ਚਾਹੀਦੀ ਹੈ ਆਪਾਂ ਨੂੰ।
ਮੇਰੇ ਵੀਰੋ, ਕੀ ਹਜੇ ਸਾਨੂੰ ਨਹੀਂ ਸਮਝ ਆ ਰਿਹਾ? ਇਹਨਾਂ ਨੇ ਸਭ ਤੋਂ ਪਹਿਲਾਂ ਜਦੋਂ ਕਰੋਨਾ ਆਇਆ, ਮੈਂ ਆਪਣੇ ਮੁਸਲਿਮ ਵੀਰਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਕਰੋਨਾ ਆਇਆ, ਦਿੱਲੀ 'ਚ ਆਮ ਆਦਮੀ ਦੀ ਸਰਕਾਰ ਸੀ। ਉੱਥੇ ਇਹਨਾਂ ਨੇ ਤਬਲੀਗੀ ਜਮਾਤ ਵਾਲਿਆਂ ਦੇ, ਇਹਨਾਂ ਦੇ ਮੁੱਖ ਮੰਤਰੀ ਨੇ ਸਾਨੂੰ ਉਹਦੇ ਲਈ ਦੋਸ਼ੀ ਠਹਿਰਾਇਆ। ਮੁਸਲਮਾਨਾਂ ਨੂੰ ਫੜ ਫੜ ਕੇ ਅੰਦਰ ਕੀਤਾ ਗਿਆ ਉਹਨਾਂ ਨੇ ਸਾਨੂੰ। ਫਿਰ ਅਸੀਂ ਕਿਵੇਂ ਭੁੱਲ ਗਏ, ਕਿਵੇਂ ਭੁੱਲ ਗਏ, ਕਿਵੇਂ ਅਸੀਂ ਇਹਨਾਂ ਨੂੰ ਵੋਟਾਂ ਦੇ ਰਹੇ ਹਾਂ? ਉਸ ਤੋਂ ਬਾਅਦ ਹੁਣ ਵਕਫ ਬੋਰਡ 'ਚ ਇਹਨਾਂ ਦੀ ਸਿੱਧੀ ਜਿਹੜੀ ਹੈ, ਇਹਨਾਂ ਹਸਪਤਾਲ ਬਣਾਉਣ ਲਈ ਜਿਹੜਾ ਮਲੇਰਕੋਟਲੇ ਮੈਡੀਕਲ ਕਾਲਜ ਬਣ ਰਿਹਾ ਹੈ, ਉਹਦੇ ਲਈ ਪੰਜਾਹ ਕਰੋੜ ਰੁਪਈਆ ਇਹਨਾਂ ਨੇ, ਸਰਕਾਰ ਨੇ ਸਾਡੇ ਬੇਵਕੂਫ ਕੇ ਇਹਨਾਂ ਨੇ ਪੰਜਾਹ ਕਰੋੜ ਰੁਪਈਆ ਸਾਡੇ ਲੋਕਾਂ ਦਾ, ਸਾਡੇ ਹੱਕ ਦਾ, ਵਕਫ ਬੋਰਡ ਦਾ ਉਹ ਤੱਕ ਹਥਿਆ ਲਿਆ। ਹੁਣ ਇੱਕ ਹੋਰ ਗੱਲ ਦੱਸਦੇ ਹਾਂ, ਇਹ ਸ਼ਾਇਦ ਕਿਸੇ ਨੂੰ ਵੀ ਨਹੀਂ ਪਤਾ, ਜਿਹੜਾ ਸਾਡਾ, ਮੇਰੇ ਕੋਲ ਇਨਫੋਰਮੇਸ਼ਨ ਆਈ ਹੈ ਕਿ ਜਿਹੜਾ ਸਾਡਾ ਹਲੀਮਾ ਹਸਪਤਾਲ ਹੈ, ਇਹਨੂੰ ਇਹ ਲੋਕ ਸੀਐਮਸੀ ਨੂੰ ਦੇਣ ਦੀ ਤਿਆਰੀ 'ਚ ਨੇ ਠੇਕੇ 'ਚ। ਅੱਜ ਯਾਦ ਰੱਖੋ, ਇਹ ਇਨਫੋਰਮੇਸ਼ਨ ਹੈ ਮੈਨੂੰ, ਮੈਂ ਉਹ ਨਹੀਂ ਕਹਿ ਸਕਦੀ ਕਿ ਇਹਨਾਂ ਦੀ ਸਾਈਨ ਹੋ ਗਏ ਕਿ ਨਹੀਂ ਹੋ ਗਏ, ਪਰ ਇਹ ਹੈ ਕਿ ਇਹਨਾਂ ਦੀ ਤਿਆਰੀ ਹੋ ਚੁੱਕੀ ਹੈ ਕਿ ਹਲੀਮਾ ਹਸਪੀਟਲ ਨੂੰ ਸੀਐਮਸੀ ਨੂੰ ਠੇਕੇ ਤੇ ਦੇ ਦਿੱਤਾ ਜਾਵੇ। ਅਗਰ ਇਦਾਂ ਹੁੰਦਾ ਤਾਂ ਅਸੀਂ ਕਿੱਥੇ ਖੜੇ ਹਾਂ? ਕੀ ਅਸੀਂ ਇੰਨੇ ਕਮਜ਼ੋਰ, ਇੰਨੇ ਨਕਾਰਾ, ਇੰਨੇ ਨਾਕਾਬਲ ਹਾਂ ਕਿ ਅਸੀਂ ਇੱਕ ਹਸਪਤਾਲ ਨਹੀਂ ਚਲਾ ਸਕਦੇ? ਸਾਡੇ ਲੋਕਾਂ ਦੇ ਅਧਿਕਾਰ ਕਿੱਥੇ ਨੇ? ਕਿੱਥੇ ਨੇ ਸਾਡੇ ਹੱਕ? ਇਹਨਾਂ ਲੋਕਾਂ ਦੇ ਪਿੱਛੇ ਲੱਗ ਕੇ ਅਸੀਂ ਬਰਬਾਦੀ ਕਰ ਰਹੇ ਹਾਂ ਆਪਣੇ ਆਪਣੇ ਪੰਜਾਬ ਦੀ। ਇਹ ਸਾਡੀਆਂ ਗੋਲਕਾਂ ਤੇ ਨਜ਼ਰ ਰੱਖੇ ਹੋਏ ਨੇ। ਅੱਜ ਤੱਕ ਦੀ ਸਰਕਾਰਾਂ 'ਚ ਅਜਿਹਾ ਕੋਈ ਨਹੀਂ ਆਇਆ ਜਿਹਨੇ ਸਿੱਧਾ ਅਕਾਲ ਤਖਤ ਨਾਲ ਮੱਥਾ ਲਿਆ ਹੋਵੇ, ਪਰ ਇਹ ਲੋਕ, ਇਹ ਨਾਸਤਕ ਲੋਕ, ਇਹਨਾਂ ਦੀ ਨਜ਼ਰ ਸਾਡੀਆਂ ਗੋਲਕਾਂ ਤੇ ਹੈ, ਇਹਨਾਂ ਦੀ ਨਜ਼ਰ ਸਾਡੇ ਜਥੇਦਾਰਾਂ ਤੇ ਹੈ। ਇਹ ਚਾਹੁੰਦੇ ਨੇ ਕਿ ਪੰਜਾਬ ਨੂੰ ਹਰ ਪੱਖ ਤੋਂ ਖਤਮ ਕਰ ਦਿੱਤਾ ਜਾਵੇ। ਕੀ ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਇਹਨਾਂ ਦਾ ਸਾਥ ਦੇਵਾਂਗੇ? ਕੀ ਇਹਨਾਂ ਦੇ ਗੁਨਾਹ ਵਿੱਚ ਅਸੀਂ ਸ਼ਾਮਲ ਹੋਵਾਂਗੇ? ਸਾਨੂੰ ਇਹ ਸੋਚਣ ਦੀ ਜ਼ਰੂਰਤ ਹੈ, ਸਾਨੂੰ ਇਹ ਸਮਝਣ ਦੀ ਜ਼ਰੂਰਤ ਹੈ। ਅੱਜ ਵੀ ਵਕਤ ਹੈ, ਹੁਣ ਟਾਈਮ ਆ ਗਿਆ ਹੈ ਕਿ ਇਹਨਾਂ ਨੂੰ ਇੱਥੋਂ ਭਜਾਇਆ ਜਾਵੇ। ਇਹ ਦਿੱਲੀ ਵਾਲੇ ਲੁੱਟ-ਲੁੱਟ ਕੇ ਸਾਨੂੰ, ਪੰਜਾਬ ਨੂੰ ਲੁੱਟ ਕੇ ਆਪਣੇ ਘਰ ਭਰ ਰਹੇ ਨੇ, ਔਰ ਸਾਡੇ ਬੇਸ਼ਰਮ ਕਿਸਮ ਦੇ ਲੋਕ, ਪੰਜਾਬ ਦੇ ਉਹ ਲੀਡਰ ਜਿਹੜੇ ਇਹਨਾਂ ਦਾ ਸਾਥ ਦੇ ਰਹੇ ਨੇ ਪੰਜਾਬ ਦੀ ਬਰਬਾਦੀ 'ਚ, ਯਾਦ ਰੱਖਿਓ, ਇਹਨਾਂ ਨੂੰ ਆਉਣ ਵਾਲੀਆਂ ਨਸਲਾਂ ਕਦੇ ਮੁਆਫ ਨਹੀਂ ਕਰਨਗੀਆਂ।
ਔਰ ਦੋ ਹਜ਼ਾਰ ਸਤਾਈ ਚ ਤੁਸੀਂ ਇਹਨਾਂ ਦਾ ਹਾਲ ਖੁਦ ਆਪਣੀਆਂ ਅੱਖਾਂ ਦੇ ਸਾਹਮਣੇ ਦੇਖੋਗੇ। ਲੋਕ ਇਹਨਾਂ ਨੂੰ ਝਾੜੂਆਂ ਲੈ ਲੈ ਕੇ ਇਹਨਾਂ ਦਾ ਸਫਾਇਆ ਕਰਨਗੇ। ਇਸ ਕਰਕੇ ਅੱਜ ਜੋ ਸਾਡਾ ਇੱਥੇ ਪਹੁੰਚਣ ਦਾ ਮਕਸਦ ਹੈ, ਮੈਂ ਸਾਰੇ ਵੀਰਾਂ ਦਾ ਜਿਹੜੇ ਇੱਥੇ ਵੱਡੀ ਗਿਣਤੀ 'ਚ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕਰਦੀ ਹਾਂ ਔਰ ਡੀਸੀ ਸਾਹਿਬ ਨੂੰ ਇਹ ਅਪੀਲ ਜੋ ਮੰਗ ਮੈਮੋਰੰਡਮ ਦੇਣ ਜਾ ਰਹੇ ਹੈ, ਉਹ ਚਾਹੁੰਦੇ ਹੈ ਕਿ ਇਸ ਦੀ ਆਵਾਜ਼ ਪੂਰੇ ਦਿੱਲੀ 'ਚ, ਪੂਰੇ ਪੰਜਾਬ ਔਰ ਪੂਰੇ ਦੇਸ਼ 'ਚ ਗੂੰਜਣੀ ਚਾਹੀਦੀ ਹੈ ਕਿ ਆਤਿਸ਼ੀ ਦਾ ਵਿਰੋਧ ਹਰ ਹਲਕੇ 'ਚ, ਹਰ ਜਗ੍ਹਾ ਤੇ ਹੋ ਰਿਹਾ ਹੈ ਤੇ ਸਾਨੂੰ ਇਹਦੇ ਲਈ ਸਜ਼ਾ ਚਾਹੀਦੀ ਹੈ ਔਰ ਇਹਨਾਂ ਨੂੰ ਜੇਲ੍ਹਾਂ 'ਚ ਸੁੱਟਣਾ ਚਾਹੀਦਾ ਹੈ, ਜਿੱਦਾਂ ਇਹ ਸਾਡੇ ਲੋਕਾਂ ਤੇ, ਬੇਕਸੂਰ ਲੋਕਾਂ ਤੇ ਇਹ ਕਰ ਰਹੇ ਨੇ। ਇਸ ਕਰਕੇ ਬੇਨਤੀ ਹੈ ਕਿ ਸਾਰੇ ਆਪਾਂ ਮਿਲ ਕੇ ਹੁਣ ਇਹ ਜਿਹੜਾ ਮੈਮੋਰੰਡਮ ਹੈ ਆਪਾਂ ਦੇ ਚੱਲੀਏ।
ਜਿਹੜੇ ਆ ਪਿਛਲੇ ਚੌਦਾਂ ਪੰਦਰਾਂ ਸਾਲਾਂ ਤੋਂ ਲਗਾਤਾਰ ਪੰਜਾਬ 'ਚ ਹਮਲੇ ਹੋ ਰਹੇ ਆ ਸਾਡੀ ਅਣਖ ਤੇ, ਸਾਡੀ ਜ਼ਮੀਰ, ਸਾਡੀ ਅਣਖ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੀ ਜਾ ਰਹੀ ਹੈ। ਵੀਰੋ, ਦਿਮਾਗ ਨਾਲ ਸੋਚੋ, ਜਦ ਤੋਂ ਪੰਜਾਬ ਆਮ ਆਦਮੀ ਪਾਰਟੀ ਦੇ ਪੈਰ ਪੰਜਾਬ 'ਚ ਪਏ ਆ ਨਾ ਜੀ, ਪੰਜਾਬ ਨੂੰ ਬਰਬਾਦੀ ਵਾਲੇ ਪਾਸੇ ਧੱਕਣ ਤੋਂ ਮੈਂ ਸਮਝਦਾ ਕਦੇ ਉਹਨਾਂ ਨੇ ਗੁਰੇਜ਼ ਨਹੀਂ ਕਰਿਆ। ਚਾਰ ਐਮਪੀ ਜਦ ਆਮ ਆਦਮੀ ਪਾਰਟੀ ਦੇ ਪੰਜਾਬ 'ਚ ਬਣੇ ਨਾ ਜੀ, ਉਸ ਤੋਂ ਬਾਅਦ ਹੀ ਪੰਜਾਬ 'ਚ ਬੇਅਦਬੀਆਂ ਹੋਈਆਂ। ਉਸ ਤੋਂ ਪਹਿਲਾਂ ਕਦੇ ਕਿਸੇ ਨੇ ਸੁਣਿਆ ਸੀਗਾ, ਸੋਚਿਆ ਵੀ ਨਹੀਂ ਹੋਣਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਕੋਈ ਕਰ ਸਕਦਾ। ਫਿਰ ਇਹਨਾਂ ਨੇ ਆਪ ਬੇਅਦਬੀਆਂ ਕਰਵਾਈਆਂ, ਉਸ ਤੋਂ ਐਜੀਟੇਸ਼ਨ ਕਰੇ, ਝੂਠ ਬੋਲ ਕੇ ਸਰਕਾਰਾਂ ਬਣਾਈਆਂ ਕਾਂਗਰਸ ਨੇ ਵੀ, ਇਹਨਾਂ ਨੇ ਵੀ, ਔਰ ਰਿਜ਼ਲਟ ਕਿਆ ਨਿਕਲਿਆ? ਬੇਅਦਬੀਆਂ ਦੇ ਕੇ ਦੋਸ਼ ਇੱਕ ਵਿਅਕਤੀ ਨੂੰ ਪੂਰੇ ਹਿੰਦੁਸਤਾਨ 'ਚ ਸਜ਼ਾ ਹੋਈ, ਉਹ ਆਮ ਆਦਮੀ ਪਾਰਟੀ ਦਾ ਵਿਧਾਇਕ ਨਰੇਸ਼ ਯਾਦਵ। ਤੁਹਾਨੂੰ ਸਾਰਿਆਂ ਨੂੰ ਹੀ ਪਤਾ।
ਆਮ ਆਦਮੀ ਪਾਰਟੀ ਮੁਰਦਾਬਾਦ, ਕੇਜਰੀਵਾਲ ਹਾਏ ਹਾਏ।
ਉਸਦੇ ਵਕੀਲ ਕੌਣ ਸੀਗੇ, ਤੁਹਾਡੇ ਸਾਹਮਣੇ ਦੱਸ ਕੇ ਗਏ, ਹਰਪਾਲ ਚੀਮਾ ਵਰਗੇ। ਔਰ ਡੀਸੀ ਸਾਹਿਬ ਨੇ ਕੇਸ ਵਾਪਸ ਲੈਣ ਵਾਸਤੇ ਕੋਰਟ 'ਚ ਦਰਖਾਸਤ ਵੀ ਦੇਈ ਵੀ ਆ ਬੇਅਦਬੀ ਦਾ ਕੇਸ ਆਪਾਂ ਕੋਰਟ 'ਚ ਨਹੀਂ ਜਿਹੜਾ ਚਲਾ ਸਕਦੇ, ਪਰ ਜੱਜ ਨੇ ਕਿਹਾ ਕਿ ਬਹੁਤ ਸਫੀਸ਼ੀਐਂਟ ਐਵੀਡੈਂਸ ਹੈ ਇਸ ਦੇ ਖਿਲਾਫ, ਉਸ ਕਰਕੇ ਦੋ ਸਾਲ ਦੀ ਸਜ਼ਾ ਹੋਈ। ਮਤਲਬ ਆਪਣੇ ਰਾਜਨੀਤਿਕ ਹਿੱਤਾਂ ਦੀ ਪੂਰਤੀ ਵਾਸਤੇ ਸਾਡੀਆਂ ਧਾਰਮਿਕ ਸੰਸਥਾਵਾਂ ਤੇ ਹਮਲੇ ਕਰੇ, ਧਾਰਮਿਕ ਤੌਰ ਤੇ ਪੰਜਾਬ ਨੂੰ ਲੜਾਉਣ ਦੀ ਕੋਸ਼ਿਸ਼ ਕਰੀ ਔਰ ਪੰਜਾਬ ਦਾ ਸੱਭਿਆਚਾਰ ਇਸ ਪਾਰਟੀ ਨੇ ਖਤਮ ਕਰਨ ਦੀ ਕੋਸ਼ਿਸ਼ ਕਰੀ। ਉਸ ਤੋਂ ਬਾਅਦ ਅੱਜ ਤੱਕ ਚੱਲਿਆ ਉਹ ਤੁਸੀਂ ਲਗਾਤਾਰ ਉਹ ਹਮਲੇ ਜਾਰੀ। ਕੇਜਰੀਵਾਲ, ਜਿਸ ਨੂੰ ਨਾ ਪੰਜਾਬ ਦੇ ਸੱਭਿਆਚਾਰ ਦਾ ਪਤਾ, ਨਾ ਧਾਰਮਿਕ ਮਰਿਆਦਾਵਾਂ ਦਾ ਪਤਾ, ਨਾ ਗੁਰੂ ਪੀਰਾਂ ਦੇ ਉਪਦੇਸ਼ਾਂ ਦਾ ਪਤਾ, ਤੇ ਉਹਦਾ ਅੱਗੇ ਲੱਗਿਆ ਹੋਇਆ ਭਗਵੰਤ ਮਾਨ। ਜੋ ਕੇਜਰੀਵਾਲ ਕਹਿੰਦਾ ਆ, ਉਸ ਨੂੰ ਨਾ ਕਿਸੇ ਧਰਮ ਦੀ ਆ, ਨਾ ਸੱਭਿਆਚਾਰ ਦੀ ਆ, ਨਾ ਪੰਜਾਬੀਆਂ ਦੀ ਅਣਖ ਦੀ ਆ, ਨਾ ਪੰਜਾਬੀਆਂ ਦੇ ਸੁਭਾਅ ਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ। ਲਗਾਤਾਰ ਭਗਵੰਤ ਮਾਨ ਕੇਜਰੀਵਾਲ ਦੇ ਇਸ਼ਾਰੇ ਤੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਦੇਖੋ ਟੱਕਰ ਦੇ ਰਿਹਾ। ਕਦੇ ਉਹ ਪ੍ਰਚਾਰ ਕਰਦਾ ਆ ਕਿ ਗੁਰੂ ਦੀ ਗੋਲਕ 'ਚ ਕੋਈ ਪੈਸਾ ਗੁਰਦੁਆਰਾ ਸਾਹਿਬ 'ਚ ਨਾ ਚੜਾਵੇ। ਜਦ ਤੋਂ ਦੁਨੀਆ ਬਣੀ ਆ, ਜਦ ਤੋਂ ਮੰਦਰ, ਗੁਰਦੁਆਰੇ, ਮਸਜਿਦ ਬਣੀਆਂ, ਇਹ ਪਰੰਪਰਾਵਾਂ ਉਸੇ ਟਾਈਮ ਤੋਂ ਸ਼ੁਰੂ ਹੋਈਆਂ। ਔਰ ਗੁਰੂ ਘਰਾਂ 'ਚ ਜਿਹੜਾ ਪੈਸਾ ਚੜ੍ਹਦਾ ਆ, ਉਹ ਕਿਸੇ ਦੇ ਘਰ 'ਚ ਨਹੀਂ ਲੱਗਦਾ, ਉਹ ਗਰੀਬ ਦੇ ਮੂੰਹ 'ਚ ਜਾਂਦਾ ਆ, ਲੰਗਰਾਂ 'ਚ ਯੂਜ਼ ਹੁੰਦਾ ਆ। ਤਕਲੀਫ ਭਗਵੰਤ ਮਾਨ ਨੂੰ ਗੋਲਕ ਤੋਂ ਕਿਆ ਆ? ਤਕਲੀਫ ਇਹ ਆ ਕਿ ਜਦੋਂ ਪਿੱਛੇ ਹੜ੍ਹ ਆਏ ਨਾ ਜੀ, ਸਰਕਾਰ ਭੱਜ ਗਈ, ਸਰਕਾਰ ਕਿਸੇ ਪੰਜਾਬੀ ਨਾਲ ਨਹੀਂ ਖੜੀ, ਸਰਕਾਰ ਨੇ ਪੰਜਾਬ ਨੂੰ ਤਬਾਹ ਕਰ ਦਿਆ, ਬੰਦ ਟੁੱਟ ਗਏ, ਡੈਮ ਟੁੱਟ ਗਏ, ਬੰਨ ਨਹੀਂ ਲਾਏ, ਲੋਕਾਂ ਦੀ ਰੱਖਿਆ ਨਹੀਂ ਕਰੀ। ਉਸ ਟਾਈਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਔਰ ਗੁਰੂ ਘਰਾਂ 'ਚ ਜਿਹੜੇ ਪਿੰਡਾਂ 'ਚ ਲੰਗਰ ਪੈਸੇ ਗੋਲਕਾਂ 'ਚ ਇਕੱਠੇ ਹੋਏ, ਬਾਹਰ ਨਿਕਲੇ, ਲੰਗਰ ਵੀ ਲਾਏ, ਮੈਡੀਕਲ ਸਹੂਲਤਾਂ ਵੀ ਦਈਆਂ, ਤੇਲ ਵੀ ਦਿਆ, ਬੀਜ ਵੀ ਦਿਆ ਪੰਜਾਬ ਦੀ ਕਿਸਾਨੀ ਦੇ ਨਾਲ। ਉਸ ਟਾਈਮ ਆ ਗੁਰੂ ਘਰਾਂ ਦੀ ਗੋਲਕ 'ਚ ਪਾਏ ਹੋਏ ਪੈਸੇ ਜਿਹੜੇ ਨੇ ਮਦਦ ਕਰੀ ਹਰ ਪਾਸੇ। ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਰਿਸੋਰਸਿਸ ਤੋਂ ਆਪ ਪੈਸੇ ਇਕੱਠੇ ਕਰਕੇ ਤੇਲ ਵੀ ਦਿਆ, ਰਾਸ਼ਨ ਵੀ ਦਏ, ਪੈਸੇ ਵੀ ਦਏ, ਪਰ ਇਹ ਸਾਰਾ ਕੁਝ ਇਹਨਾਂ ਨੂੰ ਬਰਦਾਸ਼ਤ ਨਹੀਂ। ਉਸੇ ਟਾਈਮ ਸ਼ੁਰੂ ਹੋ ਗਏ ਵੀ ਗੋਲਕਾਂ 'ਚ ਪੈਸੇ ਨਾ ਪਾਓ ਜੀ, ਗੁਰਦੁਆਰਿਆਂ 'ਚ ਗੋਲਕਾਂ ਚੁਕਾਓ ਜੀ। ਤੈਨੂੰ ਕਿਹੜਾ ਅਧਿਕਾਰ ਆ? ਤੈਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਪੰਜਾਬ ਦੀ ਡਿਵੈਲਪਮੈਂਟ ਵਾਸਤੇ, ਪੰਜਾਬ ਦੀ ਭਾਈਚਾਰਕ ਸਾਂਝ ਮਜ਼ਬੂਤ ਕਰਨ ਵਾਸਤੇ, ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦੇਣ ਵਾਸਤੇ, ਕਿਸਾਨੀ ਵਾਸਤੇ, ਕਰਮਚਾਰੀਆਂ ਵਾਸਤੇ, ਤੇ ਤੂੰ ਗੁਰੂਆਂ ਗੁਰੂ ਘਰਾਂ 'ਚ ਗੋਲਕਾਂ ਦੀ ਗੱਲਾਂ ਕਰਕੇ ਉੱਥੇ ਪੈਸੇ ਗਿਣਦਾ ਫਿਰਦਾ। ਕਾਲੇਵਾਲ ਸਾਹਿਬ ਦੱਸ ਰਹੇ ਨੇ, ਕੱਲ ਦੇ ਐਸਜੀਪੀਸੀ ਦੀਆਂ ਜ਼ਮੀਨਾਂ ਲੱਭਣ ਤੁਰੇ ਹੋਈਆਂ, ਕੱਲੇ ਕੱਲੀ ਜਗ੍ਹਾ ਪੁੱਛਦੇ ਫਿਰ ਰਹੇ ਵੀ ਐਸਜੀਪੀਸੀ ਦੀ ਇੱਥੇ ਜ਼ਮੀਨ ਤਾਂ ਨਹੀਂ ਹੈ।
ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਐਮ ਮਾਨ ਮੁਰਦਾਬਾਦ,
ਮਤਲਬ ਤੁਹਾਡੀਆਂ ਸੰਸਥਾਵਾਂ ਤੇ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਹਮਲੇ ਹੋ ਰਹੇ ਆ। ਹੁਣ ਆਪਾਂ ਸਾਰੇ ਹੀ ਆ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ, ਭਾਈ ਦਿਆਲਾ ਜੀ, ਭਾਈ ਸਤੀਦਾਸ ਜੀ, ਭਾਈ ਮਤੀਦਾਸ ਜੀ, ਮੋਤੀ ਰਾਮ ਮਹਿਰਾ ਜੀ, ਭਾਈ ਜੈਤਾ ਜੀ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਆਪਾਂ ਆ ਜਿਹੜਾ ਸਾਲ ਮਨਾ ਰਹੇ ਹਾਂ। ਇਸ ਸਾਲ 'ਚ ਜਿੱਥੇ ਸਾਰੇ ਸ਼ਰਧਾ ਦੇ ਨਾਲ ਸਿਰ ਝੁਕਾ ਕੇ ਸ੍ਰੀ ਹਰਿਮੰਦਰ ਸਾਹਿਬ ਜਾਂ ਇੱਥੇ ਸਰਹੰਦ ਵਿੱਚ ਸਿਰ ਝੁਕਾਉਣ ਵਾਸਤੇ ਦੁਨੀਆ ਆ ਰਹੀ ਆ ਅਨੰਦਪੁਰ ਸਾਹਿਬ, ਉੱਥੇ ਆਮ ਆਦਮੀ ਪਾਰਟੀ ਦਾ ਇੱਕੋ ਹੀ ਏਜੰਡਾ ਵੀ ਗੋਲਕਾਂ 'ਚ ਪੈਸੇ ਨਾ ਪਾਓ। ਅਕਾਲ ਤਖਤ ਸਾਹਿਬ ਨੂੰ ਬਾਰ-ਬਾਰ ਵੰਗਾਰਨਾ, ਕਦੇ ਕਹਿ ਦਿੰਦੇ ਆ ਲਾਈਵ ਕਰੋ, ਔਰ ਏਡੇ ਗਿਰ ਗਏ, ਐਡਾ ਬੇੜਾ ਗਰਕ ਹੋ ਗਿਆ ਇਹਨਾਂ ਦਾ। ਤੁਸੀਂ ਦੇਖੋ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਦਨਾਮ ਕਰਨ ਵਾਸਤੇ, ਧਾਰਮਿਕ ਤੌਰ ਤੇ ਨੁਕਸਾਨ ਪਹੁੰਚਾਉਣ ਵਾਸਤੇ ਇਹਨਾਂ ਦਾ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਟਿਆਲੇ ਦੇ ਜਿਹੜੇ ਪਲਾਨਿੰਗ ਬੋਰਡ ਦਾ ਚੇਅਰਮੈਨ ਕੋਈ ਜਲਾਲਪੁਰਾ, ਇੱਕ ਏਆਈ ਵੀਡੀਓ ਸੁਖਬੀਰ ਸਿੰਘ ਬਾਦਲ ਦੀ ਬਣਾ ਕੇ ਛਿੱਟੇ ਮਾਰਦੇ ਹੋਏ ਗੁਰੂ ਦੀ ਫੋਟੋ ਨੂੰ ਔਰ ਸਾਰੀ ਉਹ ਆਪਣੀ ਫੇਸਬੁੱਕ ਪੋਸਟ ਤੇ ਪਾਈ ਹੈ।
ਸੁਖਬੀਰ ਬਾਦਲ ਤੇਰੀ ਸੋਚ ਤੇ।
ਔਰ ਤੁਸੀਂ ਦੇਖੋ, ਤੁਸੀਂ ਦੇਖੋ ਕਿ ਸੁਖਬੀਰ ਜੀ ਨੂੰ ਨੁਕਸਾਨ ਕਰਨ ਵਾਸਤੇ ਗੁਰੂਆਂ ਦਾ ਅਪਮਾਨ ਕਰਨਾ ਵੀ ਇਹ ਲੋਕ, ਇਹ ਸਰਕਾਰ ਭੁੱਲੀ ਨਹੀਂ। ਗੁਰੂ ਸਾਹਿਬ ਦਾ ਵੀ ਅਪਮਾਨ ਕਰਿਆ, ਕਿਉਂਕਿ ਜਦੋਂ ਏਆਈ ਬਣਾਈ ਆ, ਬਣਾਈ ਤਾਂ ਸੁਖਬੀਰ ਨੂੰ ਬਦਨਾਮ ਕਰਨ ਵਾਸਤੇ ਸੀ, ਪਰ ਛਿੱਟੇ ਕੌਣ ਮਾਰ ਰਹੇ ਯਾਰ, ਸਾਰਾ ਕੁਝ ਕਰ ਰਹੇ, ਇਸ ਹੱਦ ਤੱਕ ਗਿਰ ਗਏ। ਆ ਆਤਸ਼ੀ ਨੇ ਜਿਹੜਾ ਬਿਆਨ ਵਿਧਾਨ ਸਭਾ ਦੇ ਅੰਦਰ ਦਿਆ, ਉਹ ਵੀ ਮੈਂ ਸਮਝਦਾ ਕਿ ਕੇਜਰੀਵਾਲ ਦੀ ਸੌੜੀ ਰਾਜਨੀਤੀ ਦਾ ਹਿੱਸਾ ਹੈ। ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਗੁਰੂਆਂ ਦਾ ਜਿਹੜਾ ਅਪਮਾਨ ਵਿਧਾਨ ਸਭਾ ਦੇ ਅੰਦਰ, ਦਿੱਲੀ ਦੀ ਵਿਧਾਨ ਸਭਾ 'ਚ ਹੋਇਆ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਧਰਮ ਦੀ ਰੱਖਿਆ ਵਾਸਤੇ ਆਪਣਾ ਸੀਸ ਜਿਹੜਾ ਆਪਣਾ ਸੀਸ ਦੀ ਕੁਰਬਾਨੀ ਲਈ, ਭਾਈ ਸਤੀਦਾਸ, ਭਾਈ ਮਤੀਦਾਸ, ਭਾਈ ਦਿਆਲਾ ਜੀ, ਭਾਈ ਜੈਤਾ ਜੀ ਕਿੰਨੇ ਕੁਰਬਾਨ ਹੋਏ। ਉਸ ਦਿੱਲੀ ਦੀ ਵਿਧਾਨ ਸਭਾ ਦੇ ਅੰਦਰ ਗੁਰੂਆਂ ਦਾ ਅਪਮਾਨ ਸ਼੍ਰੋਮਣੀ ਅਕਾਲੀ ਦਲ ਕਿਸ ਤਰ੍ਹਾਂ ਬਰਦਾਸ਼ਤ ਕਰ ਸਕਦਾ?
ਸਿੱਖ ਵਿਰੋਧੀ ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖ ਵਿਰੋਧੀ ਆਮ ਆਦਮੀ ਪਾਰਟੀ ਹੈ ਹੈ।
ਆਪਾਂ Punjabi ਗੈਰਤਮੰਦ ਆ, ਅਣਖ ਵਾਲੇ ਲੋਕ ਆ, ਇਹ ਕਿਸ ਤਰ੍ਹਾਂ ਬਰਦਾਸ਼ਤ ਕਰ ਸਕਦੇ ਆ ਕਿ ਕੋਈ ਸਾਡੇ ਗੁਰੂਆਂ ਦਾ ਅਪਮਾਨ ਵਿਧਾਨ ਸਭਾ ਦੇ ਅੰਦਰ ਖੜ ਕੇ ਕਰੇ? ਔਰ ਤੁਸੀਂ ਦੇਖੋ ਜਲੰਧਰ ਦੇ ਅੰਦਰ ਜਲੰਧਰ ਦੀ ਪੁਲਿਸ ਨੇ ਪਰਚੇ ਦਰਜ ਕਰੇ ਵੀ ਆਤਸ਼ੀ ਦੇ ਬਿਆਨ ਨੂੰ ਏਆਈ ਰਾਹੀਂ ਤੋੜ ਮਰੋੜ ਕੇ ਪੇਸ਼ ਕਰਿਆ।
ਸੌ ਐਮਐਲਏ ਸੀਗੇ ਵਿਧਾਨ ਸਭਾ 'ਚ, ਜਿਨ੍ਹਾਂ ਦੇ ਸਾਹਮਣੇ ਕਾਰਵਾਈ ਰਜਿਸਟਰ ਵਾਸਤੇ ਇੱਕ ਇੱਕ ਚੀਜ਼ ਸਪੀਕਰ 'ਚ ਨੋਟ ਹੁੰਦੀ ਆ, ਲਾਈਵ ਚੱਲਦਾ ਆ। ਦੱਸੋ ਕਿੱਥੇ ਤੇ ਕਿਹੜੀ ਟੈਕਨੋਲੋਜੀ ਆ ਵੀ ਕਿਸੇ ਦੇ ਮੂੰਹ 'ਚ ਬਿਆਨ ਪਾਉਂਦੇ ਆ? ਦੇ ਮੂੰਹ 'ਚ ਬਿਆਨ ਪਾਉਣ ਵਾਲੀ ਕੋਈ ਟੈਕਨੋਲੋਜੀ ਅੱਜ ਤੱਕ ਹਿੰਦੁਸਤਾਨ 'ਚ ਬਣੀ ਹੈ? ਪੰਜਾਬ 'ਚ ਪਰਚਾ ਦਰਜ ਕਰਿਆ। ਉੱਥੇ ਦੀ ਵਿਧਾਨ ਸਭਾ ਨੇ ਜਲੰਧਰ ਦੇ ਕਮਿਸ਼ਨਰ ਦੇ ਪ੍ਰਿਵਿਲੇਜ ਜਿਹੜਾ ਕਾਰਵਾਈ ਕਰਨ ਵਾਸਤੇ ਦਿੱਲੀ ਨੂੰ ਲਿਖਿਆ। ਸੋ ਮੇਰੀ ਇੱਕ ਤਾਂ ਬੇਨਤੀ ਆ ਵੀ ਆ ਅੱਠ ਨੌ ਮਹੀਨੇ ਦੀ ਸਰਕਾਰ ਰਹਿ ਗਈ ਆ, ਪੁਲਿਸ ਵਾਲੇ ਵੀਰ ਵੀ ਮੇਰੇ ਇੱਥੇ ਖੜੇ ਆ, ਇੰਨਾ ਵੀ ਨਾ ਗਿਰੋ ਵੀ ਕੱਲ ਨੂੰ ਜਿਹੜਾ ਸੰਭਾਲਣਾ ਔਖਾ ਹੋਵੇ। ਪੰਜਾਬ ਕੋਈ ਐਵੇਂ ਆਮ ਸਟੇਟ ਨਹੀਂ, ਇਸ ਦਾ ਇੱਕ ਕਰੈਕਟਰ ਆ, ਸੱਭਿਆਚਾਰ ਆ। ਤੁਸੀਂ ਦੇਖੋ ਵੀ ਖੈਬਰ ਦੇ ਦਰੇ ਜੇ ਕਿਸੇ ਨੇ ਬੰਦ ਕਰੇ ਤੇ ਉਹ ਵੀ ਮਹਾਰਾਜਾ ਰਣਜੀਤ ਸਿੰਘ ਨੇ। ਅਫਗਾਨ ਫਤਿਹ ਜੇ ਕਿਸੇ ਨੇ ਕਰਿਆ, ਉਹ ਵੀ ਹਰੀ ਸਿੰਘ ਨਲੂਏ ਵਰਗੇ ਸੂਰਮੇ ਪੰਜਾਬ ਤੋਂ ਹੀ ਸੀਗੇ। ਸੋ ਅੱਜ ਫੇਰ ਪੰਜਾਬ ਦੀ ਅਣਖ ਨੂੰ ਵੰਗਾਰਿਆ ਜਾ ਰਿਹਾ। ਪੰਜਾਬੀ ਕਦੇ ਬਰਦਾਸ਼ਤ ਨਹੀਂ ਕਰਨਗੇ। ਜੇ ਕਿਤੇ ਕੰਮ ਵੱਧ ਗਿਆ, ਪੰਜਾਬ ਨੇ ਪੰਦਰਾਂ ਸਾਲ ਪਹਿਲਾਂ ਸੰਤਾਪ ਭੇਜੇ ਕੋਈ ਭੋਗਿਆ, ਅੱਗੇ ਫਿਰ ਉਸੇ ਸੰਤਾਪ ਵਾਲੇ ਪਾਸੇ ਨੂੰ ਪੰਜਾਬ ਨੂੰ ਨਾ ਤੋਰੋ। ਮੇਰੀ ਬੇਨਤੀ ਹੈ ਕੇਜਰੀਵਾਲ ਸਾਹਿਬ ਨੂੰ।